ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਫੇਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ, ਕੋਈ ਨਵੀਂ ਵੀਡੀਓ ਪਾਉਣ ਲੱਗੇ ਆਂ। ਅੱਜ ਅਸੀਂ ਇਹ ਗੱਲਾਂ ਬਾਤਾਂ ਕਹਿਣ ਜਾ ਰਹੇ ਹਾਂ ਪੰਜਾਬ ਦੇ ਲੋਕਾਂ ਨੂੰ, ਚਾਹੇ ਪੂਰੇ ਭਾਰਤ ਦੇ ਲੋਕਾਂ ਨੂੰ ਵੀ, ਜਿਹੜੇ ਲੋਕ ਕਰਜ਼ਾ ਲੈ ਕੇ ਮੁੱਕਰਦੇ ਹਨ, ਅੱਜ ਉਹਨਾਂ ਨੂੰ ਸਾਡੇ ਵੱਡੇ ਸਵਾਲ ਹੈ, ਚਾਹੇ ਉਹ ਕਿਸੇ ਦਾ ਪੇਂਡੂ ਖੇਤਰ ਦਾ ਕਰਜ਼ਾ ਹੈ, ਚਾਹੇ ਉਹ ਕਿਸੇ ਸਰਕਾਰ ਦਾ ਕਰਜ਼ਾ ਹੈ। ਜਿਹੜਾ ਸਾਡੇ ਦੇਸ਼ ਦਾ ਸੰਵਿਧਾਨ ਆ, ਨਾ ਤਾਂ ਉਹ ਇਜਾਜ਼ਤ ਦਿੰਦਾ ਕਿਸੇ ਦਾ ਕਰਜ਼ਾ ਲੈ ਕੇ ਮੁੱਕਰਨਾ, ਤਾਂ ਨਾ ਕਿਸੇ ਗੁਰੂ ਸਾਹਿਬਾਨ ਪੀਰ ਪੈਗੰਬਰ ਨੇ ਨਹੀਂ ਆਖਿਆ ਵੀ ਤੁਸੀਂ ਕਿਸੇ ਦਾ ਕਰਜ਼ਾ ਲੈ ਕੇ ਮੁੱਕਰੋ। ਚਾਹੇ ਤੁਹਾਡਾ ਪੇਂਡੂ ਖੇਤਰ ਦਾ, ਚਾਹੇ ਕਿਸੇ ਦੁਕਾਨਦਾਰ ਦਾ ਹੈ, ਚਾਹੇ ਤੁਸੀਂ ਕਿਸੇ ਤੋਂ ਸਮੇਂ ਸਿਰ ਕਰਜ਼ਾ ਲਿਆ ਹੈ, ਚਾਹੇ ਤੁਸੀਂ ਸਰਕਾਰ ਤੋਂ ਕਰਜ਼ਾ ਲਿਆ ਹੈ। ਅੱਜ ਮੇਰੇ ਉਹਨਾਂ ਲੋਕਾਂ ਨੂੰ ਵੱਡੇ ਸਵਾਲ ਹੈ ਵੀ ਜੇ ਇਸੇ ਤਰ੍ਹਾਂ ਹੀ ਆਪਾਂ ਸਰਕਾਰਾਂ ਦਾ ਕਰਜ਼ਾ ਲੈ ਕੇ ਮੁੱਕਰਦੇ ਰਹੇ, ਲੋਕਾਂ ਦਾ ਕਰਜ਼ਾ ਲੈ ਕੇ ਮੁੱਕਰਦੇ ਰਹੇ, ਤਾਂ ਫਿਰ ਅਸੀਂ ਪੁੱਛਣਾ ਚਾਹੁੰਦੇ ਵੀ ਤੁਹਾਡਾ ਰੱਬ ਕਿਹੜਾ ਹੈ? ਜਿਹਨੂੰ ਤੁਸੀਂ ਰੱਬ ਵੀ ਮੰਨਦੇ ਆ, ਪ੍ਰਮਾਤਮਾ ਵੀ ਮੰਨਦੇ ਆ, ਉਹਨੇ ਵੀ ਇਜਾਜ਼ਤ ਨਹੀਂ ਦਿੱਤੀ ਕਿਸੇ ਵੀ ਧਰਮ ਨੂੰ, ਕਿਸੇ ਵੀ ਧਰਮ ਦੇ ਫਕੀਰ ਨੇ ਇਜਾਜ਼ਤ ਨਹੀਂ ਦਿੱਤੀ ਵੀ ਤੁਸੀਂ ਮਾੜੇ ਕੰਮ ਕਰੋ ਜਾਂ ਕਿਸੇ ਦੇ ਕਰਜ਼ੇ ਲੈ ਕੇ ਮੁੱਕਰੋ। ਉਹਨਾਂ ਨੇ ਇਮਾਨਦਾਰੀ ਦਾ ਆਖਿਆ ਹਰ ਇੱਕ ਗੁਰੂ ਸਾਹਿਬਾਨ ਨੇ। ਤਾਂ ਅਸੀਂ ਡੇਰਾ ਸੱਚਾ ਸੌਦਾ ਦੇ ਗੁਰੂ ਨੂੰ ਆਪਣਾ ਗੁਰੂ ਮੰਨਦੇ ਆ, ਆਪਣਾ ਰੱਬ ਮੰਨਦੇ ਆ, ਪਰ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਧਰਮਾਂ ਦੀ। ਉਹਨਾਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਵੀ ਹੱਕ ਹਲਾਲ ਦਸਾਂ ਨੌਹਾਂ ਦੀ ਕਰਕੇ ਖਾਣੀ, ਕਿਸੇ ਦਾ ਕਰਜ਼ਾ ਲੈ ਕੇ ਨਹੀਂ ਮੁੱਕਰਨਾ, ਇਮਾਨਦਾਰੀ ਵਿੱਚ ਰਹਿਣਾ। ਜਾਣੀ ਕਿ ਜਿਹੜੇ ਅੱਜ ਕਰਜ਼ਾ ਲੈ ਕੇ ਮੁੱਕਰਦੇ ਉਹਨਾਂ ਨੂੰ ਸਾਡੇ ਵੱਡੇ ਸਵਾਲ ਆ ਵੀ ਤੁਹਾਡਾ ਫਿਰ ਰੱਬ ਕਿਹੜਾ ਹੈ? ਕਿਹੜਾ ਰੱਬ ਆ ਜਿਹੜਾ ਤੁਹਾਨੂੰ ਕਰਜ਼ੇ ਲੈ ਲੈ ਕੇ ਮੁੱਕਰਨ ਦਾ ਉਪਦੇਸ਼ ਦਿੰਦਾ? ਸਵਾਲ ਹੀ ਪੈਦਾ ਨਹੀਂ ਹੁੰਦਾ। ਜਿਹਨੂੰ ਤੁਸੀਂ ਰੱਬ ਕਹਿੰਦੇ ਹੋ, ਉਹ ਰੱਬ ਕਰਜ਼ਾ ਲੈ ਕੇ ਮੁੱਕਰਨ ਦਾ ਉਪਦੇਸ਼ ਨਹੀਂ ਦਿੰਦਾ। ਜਾਣੀ ਕਿ ਹੱਕ ਹਲਾਲ ਦਸਾਂ ਨੌਹਾਂ ਦੀ ਕਰਕੇ ਖਾਣ ਦਾ ਉਪਦੇਸ਼ ਦਿੱਤਾ ਹਰ ਗੁਰੂ ਪੀਰ ਨੇ। ਤਾਂ ਅਸੀਂ ਅੱਜ ਉਹਨਾਂ ਨੂੰ ਸਵਾਲ ਕਰਦੇ ਆਂ ਵੀ ਤੁਸੀਂ ਕਰਜ਼ਾ ਲੈ ਕੇ ਮੁੱਕਰਦੇ, ਫਿਰ ਤੁਸੀਂ ਆਪਣੇ ਆਪ ਨੂੰ ਕਿੱਡੇ ਕੁ ਵੱਡੇ ਮਰਦ ਕਹਾਉਂਦੇ ਹਨ। ਇਸ ਵਾਸਤੇ ਕਈ ਲੋਕ ਵਿਆਹ ਸ਼ਾਦੀਆਂ ਦੇ ਬਹੁਤ ਵੱਡੇ ਵਿਖਾਵੇ ਕਰ ਲੈਂਦੇ ਹਨ, ਤਾਂ ਮੁੜ ਕੇ ਲੋਕਾਂ ਦੇ ਕਰਜ਼ੇ ਨਹੀਂ ਦਿੰਦੇਗੇ। ਕਈ ਦੁਕਾਨਦਾਰ ਦਾ ਕਰਜ਼ਾ ਚਾਹੇ ਲੋਕਾਂ ਤੋਂ ਲੈ ਲਿਆ, ਕਰਜ਼ੇ ਨਹੀਂ ਦਿੰਦੇਗੇ। ਤਾਂ ਅੱਜ ਜਿਹੜੇ ਲੋਕ ਕਰਜ਼ਾ ਲੈ ਕੇ ਮੁੱਕਰਦੇ ਹਨ, ਉਹਨਾਂ ਨੂੰ ਸਾਡੇ ਵੱਡੇ ਸਵਾਲ ਹੈ। ਤਾਂ ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ, ਸਹੀ ਪ੍ਰੇਮੀ ਤੁਸੀਂ ਫੇਰ ਹੈ ਜੇ ਮਤਲਬ ਵੀ ਆਪਣੇ ਗੁਰੂ ਦੇ ਬਚਨਾਂ ਤੇ ਫੁੱਲ ਚੜਾਉਣੇ। ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਨੇ ਇਹੀ ਆਪਾਂ ਨੂੰ ਸਮਝਾਇਆ ਵੀ ਭਾਈ ਕਿਸੇ ਦਾ ਕਰਜ਼ਾ ਲੈ ਕੇ ਨਹੀਂ ਮੁੱਕਰਨਾ, ਵਿਹਾਰ ਦੇ ਖਰੇ ਰਹਿਣਾ। ਤਾਂ ਇਹ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਖਾਸ ਕਰਕੇ ਨਿਰਦੇਸ਼ ਹੈ ਕਿ ਜੇ ਆਪਾਂ ਕਿਸੇ ਦਾ ਕਰਜ਼ਾ ਮੁੱਕਰ ਗਏ, ਆਪਾਂ ਨੂੰ ਪ੍ਰੇਮੀ ਥੋੜ੍ਹੋ ਕਹਿਣਗੇ ਅਗਲਾ ਕੋਈ, ਯਾਰ ਪ੍ਰੇਮੀ ਦਾ ਕਰਜ਼ਾ ਲੈ ਕੇ ਮੁੱਕਰਦੇ। ਗੁਰੂ ਆਪਣਾ ਕਹਿੰਦਾ ਇਮਾਨਦਾਰੀ ਰੱਖਣੀ ਹੈ। ਆਪਣੇ ਗੁਰੂ ਨੇ ਆਪਾਂ ਨੂੰ ਸਿੱਖਿਆ ਦਿੱਤੀ ਹੈ ਵੀ ਇਮਾਨਦਾਰੀ ਰੱਖਣੀ ਹੈ, ਕਿਸੇ ਦਾ ਕਰਜ਼ਾ ਨਹੀਂ ਮੁੱਕਰਨਾ। ਵਿਆਹ ਸ਼ਾਦੀਆਂ ਤੇ ਘੱਟ ਖਰਚੇ ਕਰ ਲਓ, ਵਿਖਾਵੇ ਘੱਟ ਕਰ ਲਓ, ਪਰ ਕਿਸੇ ਦਾ ਕਰਜ਼ਾ ਤਾਂ ਨਾ ਨਾ ਮੁੱਕਰੋ ਲੈ ਕੇ, ਚਾਹੇ ਉਹ ਸਰਕਾਰ ਦਾ ਚਾਹੇ ਉਹ ਪੇਂਡੂ ਖੇਤਰ ਦਾ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤੇ ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਸਾਡੀ ਬੇਨਤੀ ਹੈ ਵੀ ਵਿਹਾਰ ਦੇ ਖਰੇ ਰਹਿਣਾ, ਕਿਸੇ ਨਾਲ ਠੱਗੀ ਨਹੀਂ ਮਾਰਨੀ, ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਕਿਸੇ ਦਾ ਕਰਜ਼ਾ ਲੈ ਕੇ ਨਹੀਂ ਮੁੱਕਰਨਾ, ਕਿਉਂਕਿ ਆਪਣੇ ਗੁਰੂ ਦੇ ਬਚਨ ਹੈ। ਜਦੋਂ ਤੁਸੀਂ ਕਿਸੇ ਦਾ ਕਰਜ਼ਾ ਲੈ ਕੇ ਮੁੱਕਰੋਗੇ, ਗੁਰੂ ਅੰਨੀ ਉਂਗਲ ਜਾਂਦੀ ਹੈ। ਕਿਸੇ ਨਾਲ ਠੱਗੀ ਮਾਰੋਗੇ, ਗੁਰੂ ਅੰਨੀ ਉਂਗਲ ਜਾਂਦੀ ਹੈ। ਤੇ ਕਰਜ਼ਾ ਲੈ ਕੇ ਕਿਸੇ ਦਾ ਮੁੱਕਰਨਾ ਨਹੀਂ ਚਾਹੀਦਾ, ਸਾਨੂੰ ਇਮਾਨਦਾਰੀ ਵਿੱਚ ਰਹਿਣਾ ਚਾਹੀਦਾ। ਇਹੀ ਸਾਨੂੰ ਗੁਰੂਆਂ ਪੀਰਾਂ ਨੇ, ਮਹਾਂਪੁਰਸ਼ਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ। ਤੇ ਅੱਜ ਉਹਨਾਂ ਲੋਕਾਂ ਨੂੰ ਸਾਡੇ ਵੱਡੇ ਸਵਾਲ ਹੈ ਜਿਹੜਾ ਕਰਜ਼ਾ ਲੈ ਕੇ ਲੋਕਾਂ ਦਾ ਮੁੱਕਰਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੱਜ ਲੋੜ ਹੈ ਕਿ ਲੋਕੀ ਕਰਜ਼ਾ ਲੈ ਕੇ ਮੁੱਕਰ ਜਾਂਦੇ ਤੇ ਨਾਲੇ ਫਿਰ ਅੱਖਾਂ ਕੱਢਦੇ ਆ ਲੋਕਾਂ ਨੂੰ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।